ਲਗਾਤਾਰ ਦੇਖਿਆ ਜਾ ਰਿਹਾ ਕਿ ਕ੍ਰਾਈਮ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲਣ ਦੀਆਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਉੱਥੇ ਇੱਕ ਨੌਜਵਾਨ ਮੁੰਡੇ ਨੂੰ ਘਰ ਤੋਂ ਬੁਲਾ ਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਤਾੜ-ਤਾੜ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਉਂਦਾ ਤੇ ਜਦੋਂ ਪਰਿਵਾਰ ਨੂੰ ਇਸ ਗੱਲ ਦੀ ਪਤਾ ਲੱਗਦਾ ਹੈ ਕਿ ਉਸਦੇ ਮੁੰਡੇ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਮੇਰੇ ਮੁੰਡੇ ਦਾ ਕਤਲ ਕੀਤਾ, ਉਸਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹ ਘਰੋਂ ਬੁਲਾ ਕੇ ਲੈ ਕੇ ਗਏ ਨੇ, ਉਸ ਤੋਂ ਬਾਅਦ ਬਾਹਰ ਉਸਦੇ ਨਾਲ ਕੀ ਹੋਇਆ, ਕਿਸ ਨੇ ਉਸਦੇ ਉੱਤੇ ਗੋਲੀਆਂ ਚਲਾਈਆਂ, ਮਾਮਲੇ ਦੀ ਜਾਂਚ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਹੈ।
ਮੇਰਾ ਬੇਟਾ ਸੀ।
ਕੀ ਗੱਲ ਹੋਈ ਸੀ, ਕਦੋਂ ਗਿਆ ਉਹ?
ਹੋ ਰਾਤੀ ਘਰੋਂ ਜੀ ਦਸ ਵਜੇ ਇਸ ਬੰਦੇ ਨੇ ਫੋਨ ਕੀਤਾ, ਇਸ ਮੁੰਡੇ ਨੇ। ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ, ਰੋਟੀ ਦੀ ਬੁਰਕੀ ਵੀ ਅੱਧੀ ਪਈ ਆ ਛਾਬੇ ਦੇ ਵਿੱਚ, ਉਹਨੇ ਖਾਧੀ ਨਹੀਂ। ਮੈਂ ਉਹਨੂੰ ਰੋਕਿਆ, ਮੈਂ ਕਿਹਾ ਪੁੱਤ ਰੁਕ ਜਾ। ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ, ਮੈਂ ਹੁਣੇ ਹੀ ਵਾਪਸ ਆ ਗਿਆ।
ਮੁੜ ਕੇ ਢਾਈ ਵਜੇ ਸਾਨੂੰ ਫੋਨ ਹੀ ਆਇਆ ਵੀ ਉਹਦੀ ਡੈਥ।
ਰਾਤ ਢਾਈ ਵਜੇ ਬੰਦਾ ਆਇਆ ਲੈਣ, ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ, ਇਹਦੀ ਮਦਰ ਦਾ ਕੀ ਨਾਂ ਆ, ਇਹਦੀ ਫਾਦਰ ਦਾ ਕੀ ਨਾਂ ਆ। ਵੱਡੇ ਬੇਟੇ ਨੇ ਕਿਹਾ, ਕਹਿੰਦਾ ਤੁਸੀਂ ਗੱਲ ਦੱਸੋ ਕੀ ਆ, ਸਾਡਾ ਬੇਟਾ ਕਿੱਥੇ ਆ? ਉਹ ਜਦੋਂ ਉਹਨੇ ਫੋਨ ਉਹਦਾ ਫੜਿਆ, ਦੇਖਿਆ ਤੇ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ, ਕਹਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ।
ਕਿੱਦਾਂ ਹੋਈ, ਕਿਆ ਕਹਿੰਦੇ ਵੀ ਗੋਲੀ?
ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ, ਕੀ ਨਹੀਂ ਸੀ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ, ਲੈ ਕੇ ਵੀ ਉਹੀ ਆਇਆ, ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ।
ਨਾਮ ਨਾਮ ਕੀ ਸੀ ਉਹਦਾ?
ਉਹੀ ਉਸ ਉਹਦਾ ਨਾਂ ਰਾਹੁਲ ਹੈ।
ਰਾਹੁਲ।
ਪਿੰਡ ਦਾ ਜੀ?
ਨਹੀਂ ਜੀ, ਬਲਾਚੌਰ ਸ਼ਹਿਰ ਦਾ ਆ ਉਹ, ਫਾਦਰ ਉਹਦੇ ਰੇਹੜੀ ਲਾਉਂਦੇ।
ਸਰ, ਮੇਰਾ ਨਾਮ ਨਵਜੋਤ ਆ। ਮੇਰੇ ਬ੍ਰਦਰ ਦੀ ਡੈਥ ਹੋਈ ਆ। ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਮ ਨਿਤਿਨ ਕੁਮਾਰ, ਉਮਰ ਇੱਕੀ ਸਾਲ, ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੌਰ ਤੋਂ, ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ, ਤੇ ਡੇਢ ਢਾਈ ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ। ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ ਤੇ ਉਹ ਮੁੰਡਾ ਹੀ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤ ਹੀ ਉਹਨੂੰ ਛੱਡਤਾ ਆ। ਉਹਦਾ ਨਾਂ ਰਾਹੁਲ ਆ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ, ਜਦੋਂ ਉਹਦੀ ਡੈਥ ਹੋਈ ਉਹਨੂੰ ਹਸਪੀਟਲ ਲਿਆਉਣ ਵਾਲਾ ਵੀ ਉਹੀ ਮੁੰਡਾ ਸੀ। ਉਹਦੇ ਕੋਈ ਸੱਟ ਚੋਟ ਨਹੀਂ, ਲੜਾਈ ਉਹਦੀ ਸੀਗੀ।
ਉੱਦਾਂ ਇਹ ਲੜਾਈ ਕਿੱਥੇ ਹੋਈ ਜੀ, ਇਹ ਪਤਾ ਕੁਛ?
ਅਲੀਪੁਰ, ਅਲੀਪੁਰ ਹੋਈ ਆ, ਹਾਂਜੀ।
ਇਹ ਕਿੰਨੇ ਵਜੇ ਗਿਆ ਸੀ ਘਰ ਤੋਂ?
ਘਰ ਤੋਂ ਕਿੰਨੇ ਵਜੇ?
ਘਰ ਤੋਂ ਦਸ ਵਜੇ ਗਿਆ ਸੀ ਇਹ, ਘਰ ਤੋਂ ਦਸ ਵਜੇ ਗਿਆ
ਦਸ ਵਜੇ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਸੀ। ਮੈਂ
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ, ਅਸੀਂ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਉਹ ਨਹੀਂ ਇਨਸਾਫ ਨਹੀਂ ਮਿਲਦਾ।
ਅਸੀਂ ਸੰਸਕਾਰ ਨਹੀਂ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ।
ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ, ਉਹ ਘਰ ਤੋਂ ਗਿਆ ਪਾਰਟੀ 'ਚ। ਪਾਰਟੀ 'ਚ ਕਿਸੇ ਮੁੰਡੇ ਨੂੰ ਉੱਥੇ ਸੱਦ ਕੇ ਸੱਦ ਲਿਆ, ਸੱਦਣ ਗਿਆ ਮੁੰਡਾ ਉੱਥੇ ਜਾ ਕੇ ਗਿਆ ਤੇ ਉਹਨਾਂ ਨੇ ਅਹ, ਵੀ ਛੱਡਣ ਗਿਆ ਇੱਕ, ਅਮ, ਦੋਸਤ ਨੂੰ ਆਪਣੇ ਨੂੰ। ਜਾਂ ਦੋਸਤ ਨੂੰ ਛ- ਛੱਡਣ ਗਿਆ, ਜਾ ਕੇ ਦੇਖਿਆ ਤਾਂ ਮੂਹਰੇ ਉਹ ਦਸ ਗਿਆਰਾਂ ਬੰਦੇ ਕਿਰਪਾਨਾਂ ਲੈ ਕੇ ਤੇ ਪਿਸਟਲ ਲੈ ਕੇ ਖੜੇ ਸੀ ਤੇ ਇੱਕ ਮੁੰਡੇ ਦੇ ਬਾਂਹ 'ਚ ਗੋਲੀ ਲੱਗੀ, ਦੂਜੇ ਸਾਡੇ ਮੁੰਡੇ ਦੀ ਉੱਥੇ ਮੌਤ ਹੋ ਗਈ, ਜੋ ਉਹਦੇ ਸਿਰ 'ਚ ਪਿਛਲੇ ਬੰਨੇ ਸੱਟਾਂ ਲੱਗੀਆਂ, ਕੰਨ ਵੱਢਿਆ ਗਿਆ ਤੇ ਪੂਰੇ ਸਰੀਰ 'ਚ ਉਹਦੇ ਤੇ ਨਿਸ਼ਾਨ ਪੂਰੇ ਵੱਡੇ ਟੁੱਟੇ, ਉਹ ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ। ਤੇ ਜ- ਜੇ ਐਸੇ ਤਰ੍ਹਾਂ ਹੁੰਦਾ ਰਿਹਾ ਤਾਂ ਫਿਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਗਾਹਾਂ ਵਾਸਤੇ ਕਿਸੇ ਦੇ ਮਾਵਾਂ ਦੇ ਪੁੱਤ ਜਿਹੜੇ ਇਦਾਂ ਮਰ ਨਾ ਸਕਣ ਜੀ।
ਤੇ ਰਾਤੀ ਸਾਨੂੰ ਤਕਰੀਬਨ ਇੱਕ ਵਜੇ ਪਤਾ ਲੱਗਾ, ਮਿਤੀ ਪੰਜ ਛੇ ਦੀ ਰਾਤ ਨੂੰ, ਵੀ ਅਲੀਪੁਰ ਪਿੰਡ ਆ ਕੋਈ, ਉੱਥੇ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਅਸੀਂ ਤੁਰੰਤ ਮੌਕੇ 'ਤੇ ਗਏ ਹਾਂ। ਮੌਕੇ 'ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ੰਮੀ ਕਪੂਰ, ਉਸ ਪਿੰਡ ਦਾ ਰਹਿਣ ਵਾਲਾ। ਉਹਦਾ ਕੋਈ ਝਗੜਾ ਉਹਨੇ ਗੁਰ- ਗੁਰਪ੍ਰੀਤ ਗੋਪੀ ਹੈ ਤੇ ਵਿਗਿਆਨੀ ਹੈ, ਉਹਦੇ ਨਾਲ ਦਸ ਬਾਰਾਂ ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗੀਆਂ। ਤੇ ਉਹਨੂੰ ਜਿਹੜਾ ਮੁੰਡਾ ਸੀਗਾ, ਜਿਹੜਾ ਸ਼ੰਮੀ ਕਪੂਰ ਸੀ, ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ, ਉਹਦੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ, ਤੇ ਨਿਤਿਨ ਕੁਮਾਰ ਸੀ ਨਾਲ ਨਾਲ ਉਹਦੇ ਹੋਰ ਦੋਸਤ ਸੀ ਰਾਜ ਕੁਮਾਰ ਸੀਗਾ। ਤੇ ਉਹਨਾਂ ਨੇ ਨਿਤਿਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਤੇ ਨਿਤਿਨ ਕੁਮਾਰ ਨੂੰ ਉਹਨਾਂ ਨੇ ਰਾਜਾ ਹਸਪੀਟਲ ਨਵਾਂ ਸ਼ਹਿਰ ਦਾਖਲ ਕਰਾਇਆ ਸੀਗਾ ਵੀ ਜਿੱਥੇ ਉਹਦੀ ਜ਼ਿਆਦਾ ਸੱਟਾਂ ਕਾਰਨ ਕਰਕੇ ਉਸ ਦੀ ਮੌਤ ਹੋ ਗਈ ਸੀਗੀ। ਫਿਰ ਅਸੀਂ ਡੈੱਡ ਬਾਡੀ ਰਾਤ ਲਿਆ ਕੇ ਅਸੀਂ ਮੋਰਚਰੀ ਵਿੱਚ ਰੱਖੀ ਆ। ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਤੇ ਬਾਈ ਨੇਮ ਇਹਨਾਂ ਬੰਦਿਆਂ ਦੇ ਪਰਚੇ ਦੇ ਰਹੇ ਆ ਤੇ ਕੁਝ ਬੰਦੇ ਅਸੀਂ ਅਰੈਸਟ ਵੀ ਕਰ ਲਏ ਆ ਤੇ ਕੁਝ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਸਾਰੇ ਅਰੈਸਟ ਕੀਤੇ ਜਾਣ।
ਸਰ, ਇਹ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਫਿਰ ਉੱਥੇ ਪਿੰਡ ਦੇ ਵਿੱਚ?
ਹਾਂਜੀ, ਇਹ ਦੋਵੇਂ ਧਿਰਾਂ ਸੀਗੇ।
ਦੋ ਦੋ ਧਿਰਾਂ ਸੀਗੀਆਂ ਲੜਾਈ ਵਾਲੀਆਂ।
ਇੱਕ ਪਾਸੇ ਜੀ ਵੀ ਜਿਹਦੇ ਜਿਹਦੇ ਗੋਲੀ ਲੱਗੀ ਆ ਖੱਬੇ ਗੁੱਟ ਦੇ ਉੱਤੇ, ਸ਼ੰਮੀ ਕਪੂਰ, ਇੱਕ ਇੱਕ ਪਾਰਟੀ ਇਹ ਸੀਗੀ, ਜਿਹੜੀ ਝਗੜਾ ਜਿਹਦੇ ਨਾਲ ਹੋਇਆ ਉਹ ਗੁਰਪ੍ਰੀਤ ਹੈ ਗੋਪੀ। ਇਹਨਾਂ ਦੋਨਾਂ ਧਿਰਾਂ ਦਾ ਝਗੜਾ ਹੋਇਆ ਸੀ। ਇਹਨਾਂ ਦੇ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੀ।
ਦੇਖਿਆ ਜਾਵੇ ਤਾਂ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਆਏ ਦਿਨ ਕਿਤੇ ਨਾ ਕਿਤੇ ਕਤਲ ਦੀਆਂ ਵਾਰਦਾਤਾਂ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ। Bureau report, Harf Punjab T V.